ਤੋਂ ਛੇ ਸਾਲ ਪਹਿਲਾਂ ਤੁਹਾਡੇ ਹਾਰ ਹੀ ਸੀਗਾ, ਮੋਨਾ ਸੀਗਾ, ਦਾੜੀ ਕਟਾਉਂਦਾ ਸੀ, ਸਾਰਾ ਕੁਝ ਕਰਦਾ ਸੀ। ਸਿੰਘ ਸਜੇ ਨੂੰ ਮੈਨੂੰ ਸਾਢੇ ਪੰਜ ਸਾਲ।
ਤੇ ਤੁਸੀਂ ਸਿੱਖ ਫੈਮਿਲੀ, hindufamily ਚੋਂ ਤੁਸੀਂ?
hindufamily ਚੋਂ।
ਧਰਮ 'ਚ ਤੁਹਾਨੂੰ ਕੀ ਚੰਗਾ ਲੱਗਿਆ ਫਿਰ ਸਿੱਖ ਧਰਮ ਦੇ ਵਿੱਚ?
ਮੇਨ ਬਾਬਾ ਜੀ, ਜੇ ਤੁਸੀਂ ਮੇਰੀ ਮੰਨੋਗੇ, ਇਸ ਧਰਮ 'ਚ ਇਹ ਚੰਗਾ, ਕੋਈ ਢੋਂਗ ਨਹੀਂ ਹੈਗਾ, ਕੋਈ ਉਹ ਨਹੀਂ ਹੈਗਾ। ਹੁਣ ਪੰਡਤਾਂ ਦੇ ਅਸੀਂ ਜਾਂਦੇ ਹਾਂ, ਉਹ ਉਲਝਾਉਂਦੇ ਨੇ ਬੰਦੇ ਨੂੰ, ਪਾਗਲ ਬਣਾਉਂਦੇ ਨੇ। ਕੋਈ ਕਹਿ ਰਿਹਾ ਲੱਖ ਜਿੰਨੇ ਮਰਜ਼ੀ ਟੇਵੇ ਦਿਖਾ ਲਓ, ਲੱਖ ਤੁਸੀਂ ਪੰਡਤਾਂ ਦੇ ਪੈਰ ਫੜ ਲਓ, ਜੋ ਮਰਜ਼ੀ ਕਰ ਲਓ, ਜੋ ਤੁਸੀਂ ਕਰਮਾਂ 'ਚ ਲਿਖਿਆ ਨਾ ਤੁਹਾਡੇ ਕਰਮਾਂ 'ਚ ਹੋਣਾ ਹੀ ਹੋਣਾ। ਤੁਸੀਂ ਕੋਈ ਮੈਨੂੰ ਲਾਲਚ ਨਹੀਂ ਹੈਗਾ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੈਗੀ, ਜਿਵੇਂ ਹੈਗਾ ਗੁਰੂ ਨੇ ਬਥੇਰਾ ਕੁਝ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅੱਜ ਅਸੀਂ ਆਏ ਆ ਬਾਬਾ ਦੀਪ ਸਿੰਘ ਗੁਰਦੁਆਰਾ ਮਾਡਲ ਟਾਊਨ ਚੁਪਹਿਰੇ ਦੇ ਚੁਪਹਿਰਾ ਸਾਹਿਬ ਤੇ ਜਿਹੜਾ ਆਪਣਾ ਚੱਲਦਾ ਪਿਆ ਹੈਗਾ। ਇੱਥੇ ਜਿੰਨੀ ਵੀ ਸੰਗਤ ਆਈ ਹੈਗੀ ਹੈ,
ਠੀਕ ਹੈ,
ਜਿੰਨੀ ਵੀ ਸੰਗਤ ਆਈ ਹੈਗੀ ਹੈ,
ਕੀ ਕਹਿਣਾ ਚਾਹੋਗੇ?
ਉਹਨਾਂ ਦੇ ਆਪਣੇ ਜੋ ਕਾਰੋਬਾਰ ਹੈਗੇ, ਜੋ ਵੀ ਹੈਗੇ, ਉਹਨਾਂ ਦੀ ਇੱਛਾਵਾਂ ਪੂਰਾ ਹੋਈਆਂ ਤਾਂ ਹੀ ਉਹ ਮੰਨ ਕੇ ਉਰੇ ਆਉਂਦੇ ਹੈਗੇ ਨੇ। ਉਹਨਾਂ ਨੂੰ ਭਰੋਸਾ ਹੈਗਾ, ਮੰਨਦੇ ਨੇ। ਅਸੀਂ ਤਾਂ ਚਲੋ ਆਪਣੇ ਗੁਰੂ ਦੇ ਸਿੱਖ ਹੈਗੇ ਆ, ਸਾਨੂੰ ਪਤਾ ਸਾਡਾ ਗੁਰੂ ਸਾਨੂੰ ਤਾਰੇਗਾ ਵੀ, ਮਾਰੇਗਾ ਵੀ, ਜੋ ਵੀ ਉਹਨੇ ਕਰਨਾ, ਜੋ ਸਾਡੇ ਕਰਮ ਹੈਗੇ ਨੇ। ਪਰ ਅਸੀਂ ਕਰਮਾਂ ਨਾਲ ਕਦੇ ਉਹ ਨਹੀਂ ਕਰਦੇ, ਨਾ ਅਸੀਂ ਕਿਸੇ ਦਾ ਮਾੜਾ ਸੋਚਿਆ, ਨਾ ਕਦੇ ਕਰਾਂਗੇ। ਸਾਡੇ ਗੁਰੂ ਨੇ ਇਹੀ ਸਾਨੂੰ ਸਿੱਖਿਆ ਦਿੱਤੀ ਹੈ, ਜਿੰਨਾ ਹੋ ਸਕੇ ਕਿ ਅਸੀਂ ਆਪਣੇ ਦੁਸ਼ਮਣ ਦਾ ਵੀ ਜਿੰਨਾ ਹੋ ਸਕੇ ਚੰਗਾ ਕਰੀਏ, ਉਹਦੀ ਅੱਛਾਈ ਮੰਗੀਏ, ਅਸੀਂ ਉਹਦੀ ਬੁਰਾਈ ਨਾ ਮੰਗੀਏ। ਅਸੀਂ ਗੁਰਦੁਆਰਾ ਸਾਹਿਬ ਆਉਂਦੇ ਹਾਂ ਸੰਗਤ।
ਸਾਲ ਤੋਂ ਆਉਂਦਾ ਹੈ। ਤੇ ਤੁਸੀਂ ਤੇ ਕਿੰਨੇ ਸਾਲ ਤੋਂ ਆਉਂਦੇ ਇੱਥੇ?
ਬਾਬਾ ਜੀ, ਮੈਨੂੰ ਹੋ ਗਏ ਸਾਢੇ ਚਾਰ ਪੰਜ ਸਾਲ ਹੋ ਗਏ।
ਸਿੰਘ ਸਜਣ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਸਿੰਘ ਸਜੇ ਨੂੰ ਮੈਨੂੰ ਸਾਢੇ ਪੰਜ ਸਾਲ।
ਤੇ ਤੁਸੀਂ ਸਿੱਖ ਫੈਮਿਲੀ, hindufamily ਚੋਂ ਤੁਸੀਂ?
hindufamily ਚੋਂ।
ਠੀਕ ਹੈ, ਤੇ ਇਸ ਧਰਮ 'ਚ ਤੁਹਾਨੂੰ ਕੀ ਚੰਗਾ ਲੱਗਿਆ ਫਿਰ ਸਿੱਖ ਧਰਮ ਦੇ ਵਿੱਚ?
ਮੇਨ ਬਾਬਾ ਜੀ, ਜੇ ਤੁਸੀਂ ਮੇਰੀ ਮੰਨੋਗੇ, ਇਸ ਧਰਮ 'ਚ ਇਹ ਚੰਗਾ, ਕੋਈ ਢੋਂਗ ਨਹੀਂ ਹੈਗਾ, ਕੋਈ ਉਹ ਨਹੀਂ ਹੈਗਾ। ਹੁਣ ਪੰਡਤਾਂ ਦੇ ਅਸੀਂ ਜਾਂਦੇ ਹਾਂ, ਉਹ ਉਲਝਾਉਂਦੇ ਨੇ ਬੰਦੇ ਨੂੰ, ਪਾਗਲ ਬਣਾਉਂਦੇ ਨੇ ਕਿ ਤੁਹਾਡੀ ਕੁੰਡਲੀ 'ਚ ਇਹ ਹੈਗਾ, ਤੁਹਾਡੀ ਕੁੰਡਲੀ 'ਚ ਉਹ ਹੈਗਾ, ਤੁਹਾਡੀ ਲਾਈਫ ਇੰਨੀ ਹੈਗੀ ਹੈ, ਤੁਹਾਡੇ ਨਾਲ ਕੱਲ੍ਹ ਨੂੰ ਇਹ ਹੋਣਾ, ਤੁਹਾਡੀ ਫੈਮਿਲੀ ਤੁਹਾਡੇ ਇਹ ਬੁਰਾ ਜਾਂਦਾ। ਇਹਦੇ 'ਚੋਂ ਕੋਈ ਗੱਲ ਨਹੀਂ ਹੈਗੀ। ਇਹ ਸਾਡੇ ਜਿਹੋ ਜਿਹੇ ਅਸੀਂ ਕਰਮ ਕਰਾਂਗੇ ਉਹ ਸਾਨੂੰ ਭੁਗਤਣੇ ਪੈਣਗੇ, ਚਾਹੇ ਅਸੀਂ ਅੱਜ ਭੁਗਤ ਲਈਏ।
ਪਰ ਅੱਜ ਕੱਲ੍ਹ ਦਾ ਬਾਈ ਟ੍ਰੈਂਡ ਹੀ ਹੋ ਗਿਆ, ਹਰ ਬੰਦਾ ਆਪਣਾ ਟੇਵਾ ਕੁੰਡਲੀ ਸਾਰੇ ਦਿਖਾ ਰਹੇ ਨੇ ਅੱਜ ਕੱਲ੍ਹ ਦਾ, ਸਿੱਖ ਹੋਣ ਕੋਈ ਵੀ ਹੋਵੇ ਬੰਦਾ, ਸਾਰੇ ਦਿਖਾਉਂਦੇ ਪਏ ਨੇ।
ਉਹੀ ਕਹਿ ਰਿਹਾ ਬਾਬਾ ਜੀ, ਉਹੀ ਕਹਿ ਰਿਹਾ, ਲੱਖ ਜਿੰਨੇ ਮਰਜ਼ੀ ਟੇਵੇ ਦਿਖਾ ਲਓ, ਲੱਖ ਤੁਸੀਂ ਪੰਡਤਾਂ ਦੇ ਪੈਰ ਫੜ ਲਓ, ਜੋ ਮਰਜ਼ੀ ਕਰ ਲਓ, ਜੋ ਤੁਸੀਂ ਕਰਮਾਂ 'ਚ ਲਿਖਿਆ ਨਾ ਤੁਹਾਡੇ ਕਰਮਾਂ 'ਚ ਹੋਣਾ ਹੀ ਹੋਣਾ। ਤੁਸੀਂ ਕੀ ਕੋਈ ਵੀ ਨਹੀਂ ਉਹਨੂੰ ਮਿਟਾ ਸਕਦਾ, ਸਾਡਾ ਗੁਰੂ ਵੀ ਨਹੀਂ ਮਿਟਾ ਸਕਦਾ ਉਹਨੂੰ, ਜੋ ਤੁਹਾਡੇ ਕਰਮਾਂ 'ਚ ਲਿਖਿਆ। ਹੁਣ ਮੇਰੇ ਕਰਮਾਂ 'ਚ ਜੋ ਲਿਖਿਆ ਮੈਨੂੰ ਨਹੀਂ ਪਤਾ ਕੀ ਹੈਗਾ, ਪਰ ਮੇਰੀ ਸੋਚ ਹੁੰਦੀ ਕਿ ਜਿੰਨਾ ਚਾਹਵੇ ਮੈਂ ਉਨਾ ਆਪਣੇ ਵੱਲੋਂ ਅੱਛਾਈ ਰਵਾਂ, ਚੰਗਾ ਰਵਾਂ। ਕੋਈ ਮੈਨੂੰ ਲਾਲਚ ਨਹੀਂ ਹੈਗਾ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੈਗੀ, ਜਿਵੇਂ ਹੈਗਾ ਗੁਰੂ ਨੇ ਬਥੇਰਾ ਕੁਝ ਦਿੱਤਾ।
ਤੁਸੀਂ ਬਾਬਾ ਜੀ ਦਮਾਲਾ ਸਜਾਇਆ ਹੋਇਆ ਵਾ, ਦਮਾਲੇ ਤਰਸ਼ੂਲ ਲਗਾਇਆ ਹੋਇਆ, ਇਹਦੇ ਬਾਰੇ ਦੱਸੋ ਕੁਛ।
ਹਾਂਜੀ ਹਾਂਜੀ ਬਾਬਾ ਜੀ, ਇਹ ਤਾਂ ਸਾਡੇ ਗੁਰੂਆਂ ਦੀ ਮਰਿਆਦਾ ਹੈਗੀ ਹੈ ਕਿ ਸਾਡੇ ਗੁਰੂਆਂ ਦੇ ਬਚਨ ਹੁੰਦੇ ਨੇ ਕਿ ਸਿੰਘ ਜਦੋਂ ਵੀ ਆਏ ਸਾਨੂੰ ਸ਼ਸਤਰਾਂ ਨਾਲ ਲੈਸ ਮਿਲੇ ਜਿੰਨਾ ਹੋ ਸਕਦਾ। ਸਾਡੀ ਪਹਿਚਾਣ ਹੀ ਇਹੀ ਹੈਗੀ, ਸਾਡੇ ਗੁਰੂ ਦੀ ਪਹਿਚਾਣ ਹੈਗੀ ਹੈ।
ਇਹ ਫਿਰ ਮਤਲਬ ਕਿ ਔਖੇ ਟਾਈਮ ਕੰਮ ਵਰਕ ਵੀ ਕਰੂਗਾ ਇਹ?
ਹਾਂਜੀ ਹਾਂਜੀ ਬਾਬਾ ਜੀ, ਪੂਰੇ ਕੰਮ ਕਰਦੇ ਨੇ।
ਕੰਮ ਕਰ।
ਬਾਕੀ ਜ- ਜਦ ਸਜਾਏ ਨੇ, ਅੱਜ ਤੱਕ ਕਦੇ ਲੋੜ ਨਹੀਂ ਪਈ ਵਰਤਣ ਦੀ, ਕਿਉਂਕਿ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੈਗੀ।
ਤੁਸੀਂ ਦੱਸਿਆ ਬਾਬਾ ਦੀਪ ਸਿੰਘ ਦੇ ਬਹੁਤ ਟਾਈਮ ਸਾਨੂੰ ਆਉਂਦੇ ਨੂੰ ਹੋ ਗਿਆ।
ਹਾਂਜੀ।
ਤੁਹਾਨੂੰ ਇੱਥੋਂ ਮਤਲਬ ਕਿ ਜੋ ਕੀ ਪ੍ਰਾਪਤੀ ਹੋਈ?
ਦੇਖੋ ਬਾਬਾ ਜੀ, ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਅੱਜ ਤੋਂ ਛੇ ਸਾਲ ਪਹਿਲਾਂ ਤੁਹਾਡੇ ਹਾਰ ਹੀ ਸੀਗਾ, ਮੋਨਾ ਸੀਗਾ, ਦਾੜੀ ਕਟਾਉਂਦਾ ਸੀ, ਸਾਰਾ ਕੁਝ ਕਰਦਾ ਸੀ। ਔਰ ਉਸ ਟਾਈਮ ਮੇਰੇ ਮਨ 'ਚ ਲਾਲਚ ਹੁੰਦਾ ਸੀ, ਮੈਂ ਇਹ ਚੀਜ਼ ਲੈ ਲਾਂ, ਮੈਂ ਉਹ ਚੀਜ਼ ਲੈ ਲਾਂ। ਉਸ ਟਾਈਮ ਹੁੰਦਾ ਸੀ ਜੋ ਆਂਦਾ ਆਣ ਦੇ, ਲੱਖ ਮੈਂ ਕਿਸੇ ਦਾ ਮਾੜਾ ਕਰਕੇ ਵੀ ਚੀਜ਼ ਲੈ ਲਾਂ, ਕਿਸੇ ਨੂੰ ਠੱਗੀ।
ਤੁਸੀਂ ਕੀ ਕੰਮ ਕਰਦੇ ਸੀ ਪਹਿਲਾਂ?
ਮੈਂ ਐਲੀਵੇਸ਼ਨ, ਸਭ ਤੋਂ ਪਹਿਲਾਂ ਮੈਂ ਫਰ ਉਹਦਾ ਗਲਾਸ ਦਾ ਕੰਮ ਕਰਦਾ ਸੀ, ਫੋਟੋ ਫਰੇਮਿੰਗ ਜਿਹੜੇ ਹੁੰਦੇ ਹਰਿਆਣੇ 'ਚ।
ਓਕੇ।
ਉਸ ਤੋਂ ਬਾਅਦ ਉਰੇ ਮੈਂ ਐਲੀਵੇਸ਼ਨ ਦਾ ਕੰਮ ਸਟਾਰਟ ਕੀਤਾ ਆਪਦਾ ਹੀ, ਜਿਹੜਾ ਫਰੰਟ ਐਲੀਵੇਸ਼ਨ ਦਾ ਹੁੰਦਾ, ਬਾਹਰ ਜਿਹੜੀ ਵਰਕਿੰਗ ਹੁੰਦੀ।
ਆਪਣਾ ਕਰਦੇ ਹੋ ਜਾਂ ਕਿਸੇ ਜੌਬ ਕਰਦੇ ਹੋ?
ਆਪਣਾ ਹੀ ਫੈਮਿਲੀ ਇਹ ਕੰਮ ਹੈ, ਸਾਰੇ ਭਰਾ ਵੀ ਨਾਲ ਹੀ ਨੇ, ਆਪਦਾ ਹੀ ਕੰਮ ਹੈਗਾ।
ਠੀਕ ਹੈ। ਹਾਂ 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 ਹਾਂ।
ਕਿਉਂਕਿ ਉਸ ਟਾਈਮ ਮੈਨੂੰ ਸੀਗਾ ਕਿ ਇੱਕ ਲਾਲਚ ਹੁੰਦਾ ਸੀ ਮਨ 'ਚ, ਹਾਂ ਵੀ ਮੈਨੂੰ ਇਹ ਵੀ ਚੀਜ਼ ਮਿਲ ਜੇ, ਉਹ ਵੀ ਮਿਲ ਜੇ।
ਹੁਣ ਸੰਤੁਸ਼ਟੀ ਹੈ ਤੁਹਾਨੂੰ?
ਹੁਣ ਬਾਬਾ ਜੀ ਕੋਈ ਲਾਲਚ ਨਹੀਂ, ਕੋਈ ਭੁੱਖ ਨਹੀਂ, ਕੋਈ ਜਲਦਬਾਜ਼ੀ ਨਹੀਂ।
ਕੁਛ ਮੰਗਿਆ ਹੋਣਾ, ਕੁਛ ਮੰਗਦੇ ਹੋਣਾ?
ਬਾਬਾ ਜੀ ਬਿਨਾਂ ਮੰਗੇ ਬਾਬਾ ਦੇ ਰਿਹਾ, ਮੰਗਣ ਦੀ ਲੋੜ ਹੀ ਨਹੀਂ ਪੈ ਰਹੀ। ਬਸ ਮਨ 'ਚ ਧਾਰ ਰਹੇ ਹਾਂ ਕਿ ਹਾਂ ਵੀ ਸਾਡੀ ਇਹ ਇੱਛਾ ਪੂਰੀ ਹੋ ਜੇ, ਉਹ ਬਾਬਾ ਬਿਨਾਂ ਮੰਗੇ ਕਰ ਦਿੰਦਾ। ਹੁਣ ਲਾਈਫ 'ਚ ਕਈ ਵਾਰੀ ਹੁੰਦਾ ਹੈ ਕਿ ਇੰਨੀ ਕਠਿਨਾਈਆਂ ਆ ਜਾਂਦੀ ਹੈ ਕਿ ਜੋ ਅਸੀਂ ਸੋਚਦੇ ਹਾਂ ਪਤਾ ਨਹੀਂ ਹੋਣਾ ਨਹੀਂ ਹੋਣਾ, ਸਾਡੇ ਨਾਲ ਕੀ ਹੋਊਗਾ, ਪਰ ਬਾਬੇ ਨੇ ਇੰਨਾ ਮਿਹਰ ਭਰਿਆ ਹੱਥ ਰੱਖਿਆ, ਨਾ ਕੋਈ ਟੈਨਸ਼ਨ ਆਉਣ ਦਿੰਦਾ, ਨਾ ਕੋਈ ਦਿੱਖ ਦਿੰਦਾ। ਉਹ ਇੰਨਾ ਮੈਨੂੰ ਹੁਣ ਆਸ ਹੋ ਗਈ ਹੈ ਕਿ ਮੈਂ ਲੱਖ ਜੋ ਮਰਜ਼ੀ ਕਰ ਲਾਂ, ਮੇਰੀ ਚੀਜ਼ ਆਰਾਮ ਨਾਲ ਪੂਰੀ ਹੋਊਗੀ। ਨਾ ਮੈਨੂੰ ਦੁੱਖ ਲੈਣ ਦੀ ਲੋੜ ਹੈ, ਨਾ ਕਿਤੇ ਜਾਣ ਦੀ ਲੋੜ ਹੈ, ਨਾ ਕਿਸੇ ਦੀ ਹੈਲਪ ਲੈਣ ਦੀ ਲੋੜ ਹੈਗੀ ਹੈ।
ਠੀਕ ਹੈ ਬਾਬਾ ਜੀ।
ਬਸ ਮੈਨੂੰ ਆਪਣੇ ਬਾਬੇ ਦਾ ਭਰੋਸਾ ਹੈਗਾ, ਮੈਂ ਜਿੱਥੇ ਮਰਜ਼ੀ ਖੜਾ ਹਾਂ, ਨਾਲ ਖੜਾ ਮੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।